ਇਸ ਵਕਤ ਅਸੀਂ ਦੇਖ ਸਕਦੇ ਹਾਂ ਕਿ ਨੀਲੇ ਬਾਣੇ ਦੇ ਵਿੱਚ ਵੀ ਨੇ ਕਿਸਾਨ ਬਜ਼ੁਰਗ ਜਿਹੜੇ ਕਿ ਸਾਡੇ ਨਾਲ ਖੜੇ ਨੇ, ਤੇ ਅਸੀਂ ਇਹਨਾਂ ਕੋਲੋਂ ਜਾਣਾਂਗੇ ਕਿ ਕੀ ਕਹਿੰਦੇ ਨੇ, ਕਿਉਂਕਿ ਸਰਕਾਰ ਜਿਹੜੀ ਆ ਕਿ ਪੂਰਾ ਅਤਿਆਚਾਰ ਕਰ ਰਹੀ ਹੈ, ਸਰਕਾਰ ਨਿਹੱਥਿਆਂ ਦੇ ਉੱਪਰ ਵਾਰ ਕਰ ਰਹੀ ਹੈ। ਸੋ ਕੀ ਕਹਿੰਦੇ ਨੇ, ਕੀ ਇਹਨਾਂ ਦਾ ਜਜ਼ਬਾ ਆ, ਅਸੀਂ ਇਹਨਾਂ ਤੋਂ ਜਾਣਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਜੀ ਦਾ ਨਾਮ ਕੀ ਹੈ ਜੀ?
ਮੇਰਾ ਨਾਮ ਰਘਵੀਰ ਸਿੰਘ ਹੈ ਜੀ।
ਰਘਵੀਰ ਸਿੰਘ ਜੀ, ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋਏ ਹੋ?
ਅਸੀਂ ਗੁਰਦਾਸਪੁਰ ਤੋਂ ਆਏ ਹਾਂ ਜੀ।
ਤੁਸੀਂ ਗੁਰਦਾਸਪੁਰ, ਤੁਸੀਂ ਇੱਕ ਬਾਰਡਰ ਛੱਡ ਕੇ ਦੂਜੇ ਬਾਰਡਰ ਤੇ ਪਹੁੰਚ ਗਏ ਹੋ, ਤੇ ਕੀ ਕਹਿੰਦੇ ਹੋ ਜੋ ਕੁਝ ਇੱਥੇ ਸਾਰਾ ਹੋ ਰਿਹਾ ਹੈ, ਜੋ ਸਰਕਾਰਾਂ ਕਰ ਰਹੀਆਂ ਨੇ?
ਬਿਲਕੁਲ ਨਜਾਇਜ਼ ਕਰ ਰਹੀਆਂ, ਇਹ ਲੋਕਾਂ ਤੇ ਜ਼ੁਲਮ ਕਰ ਰਹੀਆਂ ਵਾ ਤੇ ਭਰਾ ਮਾਰੂ ਜੰਗ ਕਰਾਉਂਦੀਆਂ। ਇੱਕ ਪਾਸੇ ਜਵਾਨ ਘਲਿਆ ਰਿਹਾ, ਇੱਕ ਪਾਸੇ ਕਿਸਾਨ ਘਲਿਆ ਰਿਹਾ। ਜਦੋਂ ਕਿ ਨਾਅਰਾ ਹੁੰਦਾ ਸੀ ਜੈ ਜਵਾਨ ਜੈ ਕਿਸਾਨ ਦਾ, ਤੇ ਦੋਵਾਂ ਦੇ ਵਿੱਚ ਪਾੜ ਪਾ ਕੇ ਤੇ ਇਹ ਭਰਾ ਮਾਰੂ ਜੰਗ ਕਰਾਉਂਦੇ।
ਤੇ ਕੱਲ੍ਹ ਜੋ ਖਨੌਰੀ ਦੇ ਵਿੱਚ ਵਾਪਰਿਆ, ਉੱਥੇ ਨੌਜਵਾਨ ਇੱਕ ਸ਼ਹੀਦ ਹੋ ਗਿਆ, ਉਹਦੇ ਸਿਰ 'ਚ ਗੋਲੀ ਵੱਜੀ ਹੈ। ਇਹ ਵੀ ਪਤਾ ਲੱਗ ਰਿਹਾ ਕਿ ਨੌਜਵਾਨਾਂ ਦੀਆਂ ਲੱਤਾਂ ਤੋੜੀਆਂ ਗਈਆਂ ਤੇ ਕਈਆਂ ਨੂੰ ਬੋਰੀਆਂ ਦੇ ਵਿੱਚ ਪਾ ਕੇ ਇਹਨਾਂ ਨੇ ਕੁੱਟਿਆ। ਇਹੋ ਜਿਹੀ ਹਰਕਤ ਨੂੰ ਤੁਸੀਂ ਕੀ ਸਮਝਦੇ, ਕੀ ਇਹ ਜਵਾਨਾਂ ਦੀ ਇਹ ਗੱਲ ਹੁੰਦੀ ਹੈ ਕਿ ਉਹ ਇਸ ਤਰ੍ਹਾਂ ਕਰਨ?
ਬਹੁਤ ਮਾੜੀ ਘਟਨਾ ਕੀਤੀ ਹੈ ਜੀ। ਉੱਥੇ ਖਨੌਰੀ ਬਾਰਡਰ ਦੇ ਉੱਤੇ ਪੁਲਿਸ ਵਾਲੇ ਪਿੱਛੇ ਖੜੇ ਤੇ ਸਿਵਲ 'ਚ ਸਿਵਲ ਕੱਪੜੇ ਵਿੱਚ ਬੰਦਾ ਗੋਲੀ ਚਲਾਉਂਦਾ ਵੇਖਿਆ ਗਿਆ, ਵੀਡੀਓ ਮੇਰੇ ਕੋਲ ਪਈ ਆ। ਇਹਨਾਂ ਦੇ ਵਿੱਚ ਆਪਣੇ ਇਹਨਾਂ ਨੇ RSS ਦੇ ਗੁੰਡੇ, ਬੀਜੇਪੀ ਦੇ ਆਪਣੇ ਗੁੰਡੇ ਨਾਲ ਲੜਦੇ ਆ ਫੌਜ ਦੇ ਨਾਲ, ਜਦੋਂ ਕਿ ਉਹ ਵਾਧਾ ਨਹੀਂ ਕਰਨਾ ਚਾਹੁੰਦੇ ਤੇ ਗੋਲੀ ਉਹ ਚਲਾਉ ਰਹੇ ਆ। ਉੱਥੇ ਪੱਕੀਆਂ ਗੋਲੀਆਂ ਚੱਲੀਆਂ, ਦੂਜੇ ਬਲਾਸਟ ਵੀ ਹੋਇਆ ਤੇ ਸਾਰਾ ਕੁਝ ਹੋਇਆ, ਤੇ ਲੇਕਿਨ ਇਹ ਸਬੂਤ ਆ ਇਹ ਗੱਲ ਦਾ ਵੀ ਸਿਵਲ 'ਚ ਬੰਦਾ ਗੋਲੀ ਚਲਾਉਂਦੇ ਆ, ਲਾਗੇ ਪਿੱਛੇ ਫੌਜ ਖੜੀ ਆ, ਸਿਵਲ 'ਚ ਬੰਦਾ ਗੋਲੀ ਚਲਾਉਂਦੇ ਆ। ਇਹ ਕਦੇ ਤੁਸੀਂ ਮੰਨਿਆ ਇਹ ਗੱਲ ਨੂੰ ਵੀ ਮਤਲਬ ਕਹਿੰਦਾ ਵੀ ਕਦੇ ਇੱਦਾਂ ਹੋ ਸਕਦੀ ਹੈ? ਜੇ ਫੌਜ ਨੂੰ ਆਰਡਰ ਗੋਲੀ ਚਲਾਉਂਦਾ, ਫੌਜ ਹੀ ਚਲਾਵੇ, ਸਿਵਲ ਬੰਦਾ ਗੋਲੀ ਕਿੱਦਾਂ ਚਲਾਵੇ? ਜੇ ਡਿਊਟੀ ਤੇ ਆਓ ਤੇ ਉਹਦੇ ਕੋਲ ਰਫਲ ਆ ਤੇ ਫਿਰ ਉਹਦੇ ਮੋਢੇ ਤੇ ਵਰਦੀ ਕਿਉਂ ਨਹੀਂ?
ਤੁਸੀਂ ਇੱਕ ਗੱਲ ਸ਼ੁਰੂ 'ਚ ਕਹੀ ਹੈ ਕਿ ਜੈ ਜਵਾਨ ਜੈ ਕਿਸਾਨ, ਤੇ ਤੁਸੀਂ ਇਹ ਮੰਨਦੇ ਹੋ ਕਿ ਸਰਕਾਰਾਂ ਦੇ ਮਨ 'ਚ ਕਿਤੇ ਇਹ ਡਰ ਤਾਂ ਨਹੀਂ ਕਿ ਵੀ ਜਿਹੜੇ ਜਵਾਨ ਨੇ ਉਹ ਕਿਸਾਨਾਂ ਦੇ ਉੱਪਰ ਹਮਲਾ ਨਹੀਂ ਕਰਨਗੇ, ਉਹਨਾਂ ਤੇ ਗੋਲੀ ਨਹੀਂ ਕਰਨਗੇ?
ਨਹੀਂ ਜੀ, ਇਹਨਾਂ ਨੂੰ ਡਰ ਕਾਹਦਾ ਵਾ? ਜਦੋਂ ਹੁਣ ਸਾਹਮਣੇ ਸਾਹਮਣੇ ਕਰਦੇ, ਉਹਨਾਂ ਦਾ ਰੋਟੀ ਦਾ ਮਸਲਾ ਵਾ। ਜੇ ਉਹ ਉੱਥੇ ਇਨਕਾਰੀ ਕਰਦੇ ਆ ਤੇ ਉਹਨਾਂ ਦੇ ਮੋਢੇ ਤੋਂ ਵਰਦੀ ਲਹਿੰਦੀ ਆ। ਉਹ ਬੱਚਿਆਂ ਵਾਲੇ ਸਾਰੇ ਆਪਣੀ ਰੋਟੀ ਬਚਾਉਂਦੇ ਆ ਮਾਰਿਆ, ਭਾਵੇਂ ਉਹ ਦਿਲ ਵਿੱਚ ਸਾਡੇ ਪ੍ਰਤੀ ਪਿਆਰ ਹੋਵੇ। ਤੇ ਕੁਝ ਬੰਦੇ ਇਹਨਾਂ ਦੇ ਬਾਹਰੋਂ ਵਿੱਚ ਗੁੰਡੇ ਵਾੜੇ ਆ ਜਿਹੜੇ ਜ਼ਿਆਦਾ ਸਾਡੇ ਤੇ ਕਰਦੇ ਆ। ਸਾਰਾ ਕੁਝ ਇਹਨਾਂ ਦੀ ਸ਼ਾਇਦ ਪਿੱਛੇ ਸੈਂਟਰ ਦੀ ਸ਼ਾਇਦ ਹੁੰਦੇ ਸਾਰਾ ਕੁਝ।
ਬਾਬਾ ਜੀ, ਤੁਹਾਡਾ ਨਾਮ ਕੀ ਹੈ ਜੀ?
ਉੱਤਮ ਸਿੰਘ ਨਾਮ ਮੇਰਾ ਜੀ।
ਸਰਦਾਰ ਉੱਤਮ ਸਿੰਘ ਜੀ, ਤੁਸੀਂ ਇੱਥੇ ਖੜੇ ਹੋ, ਤੁਸੀਂ ਜਿਹੜਾ ਕਿ ਝੰਡਾ ਵੀ ਚੱਕਿਆ ਹੋਇਆ ਕਿਸਾਨੀ ਦਾ, ਕੀ ਕਹਿੰਦੇ ਹੋ ਕਿ ਕਿੱਦਾਂ ਦੇ ਜਜ਼ਬੇ ਨੇ ਅੱਜ ਵੀ punjab ਦੇ ਨੌਜਵਾਨਾਂ ਦੇ, ਕਿਸਾਨਾਂ ਦੇ, ਬਜ਼ੁਰਗਾਂ ਦੇ?
ਜਜ਼ਬੇ ਵੇਖੋ ਜੀ, ਆਪਣਾ ਹੱਕ ਮੰਗਣ ਡੇ ਆ। ਜੋ ਸਰਕਾਰ ਨੇ ਵਾਅਦੇ ਕੀਤੇ ਸੀ ਜਦੋਂ ਤੇਰਾਂ ਮਹੀਨੇ ਦਿੱਲੀ ਬੈਠੇ ਰਹੇ ਆ, ਉਹ ਕੀਤੇ ਵਾਅਦਿਆਂ ਤੋਂ ਭੱਜਣ ਡਈ ਆ। ਤੇ ਜਿਹੜਾ ਬੰਦਾ ਕੀਤੇ ਵਾਅਦਿਆਂ ਤੋਂ ਭੱਜੇ, ਉਹ ਤੁਹਾਨੂੰ ਪਤਾ ਵੀ ਉਹ ਕਿੱਡਾ ਘਟੀਆ ਬੰਦਾ ਹੁੰਦਾ। ਅਸੀਂ ਕੋਈ ਉਹਨਾਂ ਨੂੰ ਧੱਕਾ ਤਾਂ ਕਰਨ ਨਹੀਂ ਡੇ, ਜੋ ਸਾਡਾ ਹੱਕ ਵਾ ਅਸੀਂ ਉਹ ਮੰਗਣ ਡੇ ਆ। ਜੋ ਇਹਨੇ ਵਾਅਦੇ ਕੀਤੇ ਉਹਨਾਂ ਨੂੰ ਅਸੀਂ ਕਹਿੰਦੇ ਲਾਗੂ ਕਰੋ, ਹੋਰ ਸਾਡੀ ਮੰਗ ਹੀ ਕੋਈ ਨਹੀਂ। ਅਸੀਂ ਕੋਈ ਧੱਕੇਸ਼ਾਹੀ ਥੋੜ੍ਹੀ ਕਰਨ ਡੇ ਆ ਜਾਂ ਅਸੀਂ ਧੱਕੇਸ਼ਾਹੀ ਨਾਲ ਗਾਂਹ ਜਾਣ ਡੇ ਆ। ਅਸੀਂ ਤੇ ਜਦੋਂ ਇੱਥੇ ਆਪਣੇ ਆਹ ਤਾਰ ਲਾਈ ਆ, ਤਾਰ ਤੋਂ ਅੰਦਰ ਵੀ ਆ ਤੇ ਫੇਰ ਵੀ ਪਰਸੋਂ ਵੀ ਗੋਲੇ ਚਲਾਏ ਉਹਨਾਂ, ਕੱਲ੍ਹ ਉਹ ਸਾਰਾ ਦਿਨ ਗੋਲੇ ਚਲਾਉਂਦੇ ਰਹੇ ਆ। ਜਦੋਂ ਕਿ ਜੇ ਸਾਡੀ ਸਟੇਜ ਚੱਲਣ ਡਈ ਆ, ਕੋਈ ਆਰਡਰ ਹੀ ਨਹੀਂ ਕੀਤਾ ਵੀ ਗਾਂਹ ਜਾਣਾ, ਤੇ ਉਹਨਾਂ ਨੇ ਪਹਿਲਾਂ ਹੀ ਗੋਲੇ ਸ਼ੁਰੂ ਕਰਤੇ ਆ ਤੇ ਲਗਾਤਾਰ ਗੋਲੇ ਚਲਾਏ ਆ, ਅੱਤ ਕਰ ਛੱਡੀ ਗੋਲੇ ਚਲਾਉਣਾ ਵੀ। ਇਹ ਵੇਖੋ ਵੀ ਇਹ ਕਿਸਾਨਾਂ ਤੇ ਇੰਨਾ ਧੱਕਾ, ਇੰਨੀ ਬੇਨਿਆਈ ਕਿਤੇ ਹੈਗੀ ਕਿਸੇ ਮੁਲਕ 'ਚ?
ਦੋਨੋਂ ਪਾਸੇ ਤਾਰਾਂ ਲੱਗ ਗਈਆਂ ਨੇ। ਜੇ ਅਸੀਂ ਗੱਲ ਕਰੀਏ ਪਾਕਿਸਤਾਨ ਬਾਰਡਰ, ਉਧਰ ਅਟਾਰੀ ਤੇ ਵੀ ਜਿਹੜੀ ਤਾਰ ਲੱਗੀ ਆ, ਉੱਥੇ ਵੀ ਬਾਰਡਰ ਬਣ ਗਿਆ ਆ, ਤੇ ਇਸ ਪਾਸੇ ਵੀ ਜਿਹੜਾ ਕਿ ਹੁਣ ਬਾਰਡਰ ਬਣਿਆ ਹੋਇਆ, ਜਿਹੜੀ ਆ ਸਾਡੇ ਅਸੀਂ ਦੇਖ ਰਹੇ ਇੱਥੇ ਵੀ ਇੱਕ ਤਾਰ ਲੱਗੀ ਆ, ਅੱਗੇ ਬੈਰੀਕੇਡ ਲਗਾਏ ਹੋਏ ਨੇ। ਤੇ ਕੀ ਸਮਝਦੇ ਹੋ ਇਹ ਕੀ ਹੋ ਰਿਹਾ?
ਇਹ ਜੀ ਇਹ ਸਰਕਾਰ ਦੀ ਸੋਚ ਵਾ ਕੀ ਕਰਨ ਡਈ ਆ। ਅਸੀਂ ਤੇ ਕੁਝ ਉਹਨੂੰ ਕਹਿ ਨਹੀਂ ਡੇ। ਅਸੀਂ ਆਪਣੇ ਕਿਸੇ ਨਾਲ ਕੋਈ ਧੱਕਾ ਕੀਤਾ ਜਾਂ ਕਿਸੇ ਨੂੰ ਗਾਲ ਕੱਢੀ ਜਾਂ ਕੋਈ ਮਾੜਾ ਚੰਗਾ ਕਿਹਾ ਕਿਸੇ ਨੂੰ, ਅਸੀਂ ਤਾਂ ਕੁਝ ਨਹੀਂ ਕਹਿਣ ਡੇ, ਆਪਣੇ ਆਰਾਮ ਨਾਲ ਆਪਣੇ ਰਾਹ ਜਾਣ ਡੇ ਆ। ਤੇ ਜਿਹੜੇ ਰਾਹ ਲੋਕਾਂ ਦੇ ਲੰਘਣ ਵਾਸਤੇ ਬਣਾਏ ਆ, ਤੇ ਜੇ ਕਿਸਾਨ ਕਿਤੇ ਆਪਣਾ ਹੱਕ ਮੰਗਣ ਵਾਸਤੇ ਬੰਦ ਕਰਤੇ, ਉਹਨਾਂ ਦੇ ਪਰਚੇ ਹੁੰਦੇ ਆ ਵੀ ਇਹ ਕਿਉਂ ਤਾਂ ਰਾਹ ਬੰਦ ਕੀਤੇ। ਇਹਨਾਂ ਨੇ ਅੱਜ ਤੇਰਾਂ ਤਰੀਕ ਦੇ ਲਗਾਤਾਰ ਰੋਡ ਬੰਦ ਕੀਤੇ। ਕਿਸੇ ਕਾਨੂੰਨ ਵਾ, ਕਿੱਥੇ ਕਾਨੂੰਨ ਆ ਵੀ ਰਾਹ ਬੰਦ ਕਰ ਦਿਓ ਜੀ? ਇਹ ਤੇ ਅਸੀਂ ਹੈਰਾਨ ਆ ਇਸ ਗੱਲ ਤੇ ਵੀ ਕੀ ਸਰਕਾਰ ਦੀ ਮਨਸਾ, ਕੀ ਸਰਕਾਰ ਦੀ ਆਸਾ ਵਾ, ਕੀ ਉਹ ਚਾਹੁੰਦੀ ਆ। ਅਸੀਂ ਤੇ ਕੋਈ ਧੱਕਾ ਕਰਨੀ ਸਰਕਾਰ ਨਾਲ, ਆਪਣਾ ਹੱਕ ਮੰਗਣ ਡੇ ਆ। ਅੱਗੇ ਤੇਰਾਂ ਮਹੀਨੇ ਬੈਠੇ ਨੇ, ਇਹਨੇ ਸਾਨੂੰ ਲੱਲਾ ਪੁੱਲਾ ਦੇ ਕੇ ਠਾਲ ਘੱਲਤਾ ਸੀ, ਤੇ ਜੋ ਇਹਨੇ ਮੰਨਿਆ ਸੀ ਉਹ ਅਸੀਂ ਮੰਗਣ ਡੇ ਵੀ ਸਾਡੇ ਲਾਗੂ ਕਰੋ। ਅਸੀਂ ਤਾਂ ਕੋਈ ਨਵੀਂ ਚੀਜ਼ ਮੰਗਣ ਹੀ ਕੋਈ ਨਹੀਂ ਡੇ ਕੋ।
ਤੇ ਜਿਹੜੇ ਕਿਸਾਨੀ ਲੀਡਰ ਨੇ, ਉਹਨਾਂ ਲੀਡਰਾਂ ਬਾਰੇ ਤੁਸੀਂ ਕੀ ਕਹਿੰਦੇ ਹੋ? ਲੀਡਰ ਕਿਸ ਤਰ੍ਹਾਂ ਦਾ ਵਿਹਾਵ ਕਰ ਰਹੇ ਨੇ, ਕਿਸ ਤਰ੍ਹਾਂ ਕਿਸਾਨੀ ਦੇ ਨਾਲ ਚੱਲ ਰਹੇ ਨੇ?
ਨਹੀਂ, ਲੀਡਰ ਤੇ ਸਾਡੇ ਵਿਚਾਰੇ ਬਹੁਤ ਵਧੀਆ ਤੇ ਵਧੀਆ ਉਹ ਕਾਰਗੁਜ਼ਾਰੀ ਕਰਨ ਡੇ ਆ, ਕੋਈ ਧੱਕਾ ਨਹੀਂ ਕਰਨ ਡੇ ਕਿਸੇ ਨਾਲ। ਤੇ ਸਾਰੇ ਜਿੰਨੀ ਜਨਤਾ ਵਾ ਲੀਡਰਾਂ ਦੇ ਕਹਿਣ ਤੇ ਆ, ਲੀਡਰ ਜੋ ਹੁਕਮ ਕਰਨਗੇ ਇਹ ਉਹਦੀ ਪਾਲਣਾ ਕਰਨਗੇ। ਤੇ ਲੀਡਰ ਤੇ ਉਹਨਾਂ ਨੂੰ ਕਹਿਣ ਡੇ ਵੀ ਇਸ ਤਰ੍ਹਾਂ ਨਾ ਕਰੋ, ਰਾਹ ਸਾਡੇ ਖੋਲ੍ਹ ਦਿਓ, ਅਸੀਂ ਆਪਣਾ ਹੱਕ ਮੰਗਣ ਡੇ ਆ। ਕੋਈ ਉਹ ਨਜਾਇਜ਼ ਤੇ ਗੱਲ ਕਰ ਨਹੀਂ ਡੇ ਲੀਡਰ ਵਿਚਾਰੇ, ਪਰ ਲੀਡਰਾਂ ਨੂੰ ਇਹ ਧੱਕਾ ਕਰਨ ਡੇ ਆ, ਇਹ ਗੋਲੇ ਚਲਾਉਣ ਡੇ ਆ, ਅਥਰੂ ਗੈਸ ਦੇ ਗੋਲੇ ਛੱਡੇ ਆ, ਦੂਜੀਆਂ ਪਲਾਸਟਿਕ ਦੀਆਂ ਗੋਲੀਆਂ ਚਲਾਉਣ ਡੇ ਆ, ਜਿਹੜੀਆਂ ਦੂਜੀਆਂ ਗੋਲੀਆਂ ਸਿੱਧੀਆਂ ਹਿੱਕ 'ਚ ਮਾਰਨ ਡੇ ਆ। ਜਿਹੜਾ ਹੁਣ ਕਿਸਾਨ ਸਾਡਾ ਸ਼ਹੀਦ ਕੀਤਾ ਨਾ, ਕਿਸਾਨ 'ਚ ਗੋਲੀ ਮਾਰ ਕੇ, ਸਿਰ 'ਚ ਗੋਲੀ ਮਾਰ ਕੇ, ਇਹ ਦੱਸੋ ਕੀ ਇਹ ਕਾਹਦੇ ਹੱਥ ਮਾਰੀ ਗੋਲੀ? ਕੀ ਉਹ ਮੰਗਣ ਡਿਆ ਇਹਨਾਂ ਕੋਲੋਂ? ਆਪਣਾ ਹੱਕ ਮੰਗਣ ਡਿਆ। ਜੋ ਇਹਨਾਂ ਨੇ ਕਿਹਾ ਵਾ, ਜੋ ਇਹਨਾਂ ਲਾਗੂ ਕਿਉਂ ਨਹੀਂ ਲਾਗੂ ਕਰਦੇ? ਕੋਈ ਨਜਾਇਜ਼ ਤੇ ਅਸੀਂ ਮੰਗਣ ਡੇ ਇਹਨਾਂ ਕੋਲ, ਜਿਹੜੀ ਕੋਈ ਚੀਜ਼ ਨਜਾਇਜ਼ ਮੰਗਣ ਡੇ, ਸਾਡੇ ਨਾਲ ਗੱਲ ਕਰਨ ਟੇਬਲ ਤੇ ਬਹਿ ਕੇ, ਤੁਸੀਂ ਨਜਾਇਜ਼ ਮੰਗਣ ਡੇ ਜੇ।
ਤੇ ਮੈਨੂੰ ਇੱਕ ਗੱਲ ਦੱਸੋ ਕਿ ਲੋਕ ਤੁਹਾਨੂੰ ਸੋਸ਼ਲ ਮੀਡੀਆ ਤੇ ਵੀ ਦੇਖ ਰਹੇ ਨੇ, ਸਾਰਾ ਕੁਝ ਜਿਹੜਾ ਕਿ ਦੁਨੀਆ ਦੇਖ ਰਹੀ ਹੈ ਕਿ ਇੱਥੇ ਕੀ ਕੁਝ ਹੋ ਰਿਹਾ ਆ। ਇਸ ਵਕਤ ਜਿਹੜਾ punjab ਤੇ haryana ਦਾ ਆਪਸੀ ਨਾਤਾ ਹੈਗਾ ਆ, ਹਰਿਆਣੇ ਦੇ ਜਿਹੜੇ ਕਿਸਾਨ ਨੇ ਉਹ ਕਿਸ ਤਰ੍ਹਾਂ ਚੱਲ ਰਹੇ ਨੇ?
ਹਰਿਆਣੇ ਦੇ ਕਿਸਾਨ ਤੇ ਵਿਚਾਰੇ ਤਰਲੇ ਲੈਣ ਡੇ ਆ ਵੀ ਸਾਡੇ ਕਿਸਾਨਾਂ ਨਾਲ ਬਹੁਤ ਧੱਕਾ ਹੋਣ ਡਿਆ ਵਾ, ਉਹਨਾਂ ਤੇ ਪਾਬੰਦੀ ਇੰਨੀ ਲਾ ਰਹੀ ਏ, ਇਹ ਸਰਕਾਰ ਨੇ ਕੋਈ ਗੱਲ ਨਹੀਂ ਕਰਨ ਵਾਲੀ। ਉਹ ਤੇ ਵਿਚਾਰੇ ਇੱਧਰੋਂ ਹੀ ਲੰਘ ਲੁੰਘ ਕੇ ਆਉਂਦੇ, ਆਣ ਕੇ ਇਹਨਾਂ ਦੀ ਕਿਸਾਨਾਂ ਦੀ ਗੱਲ ਵੀ ਸੁਣਦੇ, ਇਹਨਾਂ ਕਿਸਾਨਾਂ ਦੇ ਨਾਲ ਉਹ ਕਿਸਾਨ ਹਰਿਆਣੇ ਦੇ ਇਹਨਾਂ ਕਿਸਾਨਾਂ ਦੇ ਨਾਲ ਤਗੜੇ ਹੋ ਕੇ ਖੜੇ ਆ। ਉਹਨਾਂ ਦੀ ਮੰਗ ਇਹੋ, ਉਹਨਾਂ ਵਿਚਾਰਿਆਂ ਕਿੱਥੇ ਜਾਣਾ ਵਾ ਜੀ, ਉਹਨਾਂ ਦੀ ਮੰਗ ਵੀ ਇਹੋ ਹੀ ਹੈ ਜੀ।
ਸੋ ਅਸੀਂ ਵਿਚਾਰ ਸੁਣੇ ਕਿ ਨੌਜਵਾਨ ਵੀ ਤੇ ਬਜ਼ੁਰਗ ਵੀ ਜਿਹੜੇ ਕਿ ਕਹਿ ਰਹੇ ਨੇ ਕਿ ਇਹ ਕਿਸਾਨਾਂ ਦੀ ਜਿਹੜੀ ਇੱਕ ਸ਼ਾਂਤਮਈ ਜਿਹੜਾ ਪ੍ਰੋਟੈਸਟ ਹੈ, ਧਰਨਾ ਹੈ, ਸਰਕਾਰ ਉਹਦੇ ਤੇ ਜ਼ਬਰ ਕਰ ਰਹੀ ਹੈ, ਜੋ ਕੁਝ ਕਰ ਰਹੀ ਹੈ ਉਹਦੇ ਨਾਲ ਇਹ ਜਿਹੜੀ ਹੈ ਕਿ haryana punjab ਦੀ ਨਾ ਤਾਂ ਸਾਂਝ ਤੋੜ ਸਕਦੀ ਹੈ ਤੇ ਨਾ ਹੀ ਕਿਸਾਨਾਂ ਨੂੰ ਝੁਕਾ ਸਕਦੀ ਹੈ, ਕਿਉਂਕਿ ਉਹ ਇਹਨਾਂ ਦੀਆਂ ਗੱਲਾਂ ਦੱਸ ਰਹੀਆਂ ਨੇ, ਜੋ ਇਹਨਾਂ ਦੇ ਬੋਲ ਨੇ। ਤੇ ਸਟੇਜ ਦੀ ਜਿਹੜੀ ਤਿਆਰੀ ਹੋ ਰਹੀ ਹੈ, ਸਟੇਜ ਉੱਧਰ ਚੱਲ ਰਹੀ ਹੈ। ਸੋ ਇੱਥੋਂ ਬਾਕੀ ਆਉਣ ਵਾਲਾ ਸਮਾਂ ਦੱਸੇਗਾ ਕਿ ਅੱਗੇ ਕੀ ਹੁੰਦਾ, ਤੇ ਅਸੀਂ ਇਸੇ ਤਰ੍ਹਾਂ ਹੋਰ ਵੀ ਕਿਸਾਨ ਬਜ਼ੁਰਗਾਂ ਨਾਲ ਤੇ ਨੌਜਵਾਨਾਂ ਨਾਲ ਗੱਲ ਕਰਾਂਗੇ, ਬੀਬੀਆਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਇੱਥੇ ਬੀਬੀਆਂ ਵੀ ਪਹੁੰਚੀਆਂ ਹੋਈਆਂ ਨੇ। ਸੋ ਦਿਓ ਇਜਾਜ਼ਤ, ਤੁਹਾਡਾ ਆਪਣਾ ਮੇਜਰ ਸਿੰਘ ਪੰਜਾਬੀ।